ਬਾਈ ਅਮਰੀਕ ਖੋਸੇ ਕੋਟਲੇ ਵਾਲੇ ਨੇ ਕਹਿੰਦੇ ਸਿਰਾ ਕਰਤਾ, ਖੜ੍ਹੇ ਪੈਰ ਕਹਿੰਦੇ ਮੋਟਰਸਾਈਕਲ ਚੋਰੀ ਹੋ ਗਿਆ ਸੀ, ਓਨੇ ਰੁਪਈਏ ਇਕੱਠੇ ਕਰਾਏ ਮੁੰਡੇ ਦੇ। ਬਾਈ ਅਮਰੀਕ ਲਈ ਕਰੋ ਕਮੈਂਟ।
ਯਾਰ ਉਹ ਜਵਾਕ ਖੜ੍ਹਾ ਰੋਈ ਜਾਂਦਾ ਹੈ, ਜਿੰਨੀ ਜੋਗੀ ਅਸੀਂ ਕਰਦੇ ਆਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਪਹਿਲਾਂ ਆਪਾਂ ਜੱਫਿਆਂ ਤੇ ਕਿਵੇਂ ਵੇਰ ਵੇਰ ਕੇ ਲਾਉਂਦੇ ਰਹੇ ਆਂ ਵੀ ਇਹ ਤੇ 1500, ਇਹਦੇ ਤੇ 2000। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਸਾਡੇ ਸਤਿਕਾਰਯੋਗ ਹੋ, ਤੁਸੀਂ ਸਾਡੇ ਵੱਡੇ ਹੋ। ਆਪਾਂ ਕਿਵੇਂ ਪਹਿਲਾਂ ਜੱਫਿਆਂ ਤੇ ਮੇਰਾ ਨਾਂ ਬੋਲ, ਮੇਰਾ ਨਾਂ ਬੋਲ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਸੀਂ ਵੀ ਕਰਦੇ ਆਂ। ਆਹ ਦੇਖ, ਅਸੀਂ ਵੀ ਕਰਦੇ, ਜਿੰਨੀ ਜੋਗਾ ਹੋਇਆ ਮੈਂ ਕਰੂੰਗਾ, ਬੂਟੇ ਬਾਈ ਤੋਂ ਕਰਾਊਂਗਾ, ਪ੍ਰਬੰਧਕਾਂ ਤੋਂ ਕਰਾਊਂਗਾ, ਭਾਵੇਂ 2-2, 4-400 ਤੈਨੂੰ ਦੇਣ। ਤੂੰ ਪਲੇਅਰ ਹੈ, ਸਾਡਾ ਘਰ ਤੇਰੇ ਘਰ ਤੋਂ ਚੱਲਦਾ, ਤੇਰੇ ਤੋਂ ਚੱਲਦਾ ਸਾਡਾ ਘਰ। ਜੇ ਪਲੇਅਰ ਹੈ ਤੇ ਅਸੀਂ ਬੁਲਾਰੇ ਤਾਂ ਹੈ। ਅਸੀਂ ਜਿੰਨੀ ਜੋਗੇ ਹੋਏ ਤੇਰੇ ਨਾਲ। ਬਈ ਇਹਦਾ ਮੋਟਰਸਾਈਕਲ ਚੱਕਿਆ ਗਿਆ। ਇਹ ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਯਾਰ, ਤੁਹਾਨੂੰ 100-100 ਨਾਲ, 50-50 ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜੇ ਕਿਸੇ ਕੋਲੇ 50 ਰੁਪਈਏ ਨਾ ਹੋਏ, 100 ਨਾ ਹੋਇਆ, ਤੁਸੀਂ ਆ ਕੇ ਮੈਨੂੰ ਕਹਿ ਦਿਓ ਵੀ ਮੇਰੇ ਕੋਲ ਤੇ 50 ਵੀ ਇਹਨੂੰ ਦੇਣ ਨੂੰ ਹੈ ਨਹੀਂ, ਤੁਹਾਡੀ ਥਾਂ ਤੇ ਅਸੀਂ ਦੇ ਦਾਂਗੇ। ਪਰ ਆਪਾਂ ਯਾਰ 50-50 ਨਾਲ ਕੀ ਫਰਕ ਪੈਂਦਾ ਹੈ? ਤੁਸੀਂ ਮੇਰੇ ਵੀਰ ਹੋ, ਇਹ ਜਵਾਕ ਰੋਈ ਜਾਂਦਾ। ਸਾਰੇ ਰੈਫਰੀਆਂ ਨੂੰ ਵੀ ਬੇਨਤੀ ਹੈ, ਜੈਤੋ ਵਾਲਿਆ, ਸਾਰਿਆਂ ਤੋਂ 100-100, 50-50 ਲੈਣਾ ਮੈਂ। ਮੈਂ ਅਵਤਾਰ ਵੀਰ ਨੂੰ ਬੇਨਤੀ ਕਰਦਾ, ਮੈਂ ਸਾਰਿਆਂ ਤੋਂ 100-100, 50-50 ਲੈਣੇ ਆ। ਆਹ ਵੀਰਾਂ ਨੇ ਪਹੁੰਚਦੇ ਕਰਤੇ ਆ, ਤੈਨੂੰ ਕੁਝ ਨਾ ਕੁਝ ਕਰਕੇ ਦੇਵਾਂਗੇ, ਟੈਨਸ਼ਨ ਨਾ ਲੈ।